ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਿੰਡ ਬਾਲਿਆਂ ਵਾਲੀ ਆਏ ਸੀਗੇ ਜੀ, ਜ਼ਿਲ੍ਹਾ ਬਠਿੰਡਾ। ਬਾਈ ਲਾਡੀ ਦੇ ਖੇਤ ਆਏ ਆ। ਬਾਈ ਕੋਲੇ ਪੀ ਪੈਂਹਠ ਵੈਰਾਈਟੀ ਲੱਗੀ ਆ। ਵੈਰਾਈਟੀ ਬਹੁਤ ਸੋਹਣੀ ਖੜੀ ਆ ਜੀ। ਫੀਲਡ ਤੁਹਾਨੂੰ ਵੀਡੀਓ 'ਚ ਫੀਲਡ ਵੀ ਦਿਖਾਵਾਂਗੇ, ਬਾਈ ਨਾਲ ਗੱਲਬਾਤ ਕਰਾਵਾਂਗੇ। ਸਾਡੇ ਨਾਲ ਵੀਡੀਓ 'ਚ ਬਣੇ ਰਹੋ ਜੀ। ਜੋ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਤੁਹਾਨੂੰ ਬਾਈ ਨਾਲ ਗੱਲਬਾਤ ਕਰਾਉਣੇ ਆ, ਪੁੱਛਦੇ ਆ ਕਿੰਨਾ ਖਰਚਾ ਆਇਆ। ਵੈਰਾਈਟੀ ਬਹੁਤ ਸੋਹਣੀ ਆ ਪੀ ਪੈਂਹਠ, ਸਾਰੀ ਇਕਸਾਰ ਖੜੀ ਆ। ਤਾਂ ਸਾਡੇ ਨਾਲ ਵੀਡੀਓ 'ਚ ਬਣੇ ਰਹੋ। ਦਿਖਾ ਰਹੇ ਆ ਜੀ, ਬਾਈਆਂ ਕੋਲੇ ਤਿੰਨ ਚਾਰ ਕਿੱਲੇ ਲੱਗਿਆ ਹੋਇਆ, ਇਧਰਲੀ ਸਾਈਡ ਵੀ ਲੱਗਿਆ ਜੀ। ਤੇ ਕਿਸਾਨ ਵੀਰ ਲਾਡੀ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਨੂੰ ਕਿੰਨਾ ਖਰਚਾ ਆ ਗਿਆ ਜੀ ਵੈਰਾਈਟੀ ਤੇ, ਕਿੰਨੀਆਂ ਸਪਰੇਹਾਂ ਕਰੀਆਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਬਾਈ ਜੀ?
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਜੀ ਇਹ ਵੈਰਾਈਟੀ ਤੇ ਕਿੰਨਾ ਖਰਚਾ ਆਇਆ ਜੀ ਪੀ ਪੈਂਹਠ ਤੇ?
ਇਹ ਤੇ ਵੀਰ ਜੀ ਖਰਚਾ ਛੇ ਹਜ਼ਾਰ ਰੁਪਇਆ ਆਏਗਾ ਜੀ। ਚਾਰ ਗੱਟੇ ਯੂਰੀਆ ਜੀ, ਦਸ ਕਿਲੋ ਜਿੰਕ, ਬਾਕੀ ਖਾਦਾਂ ਵੀ ਪਾਈਆਂ ਜੀ ਨਾਲ।
ਅੱਛਾ ਜੀ। ਤੇ ਸਪਰੇਅ ਕਿੰਨੀ ਕਰੀ ਹੈ ਜੀ ਇਹ ਤੇ?
ਸਪਰੇਅ ਦੋ ਕਰੀਆਂ ਜੀ ਇਹ ਤੇ।
ਦੋ ਕਰੀਆਂ ਜੀ।
ਹਾਂਜੀ।
ਤੇ ਬੂਟੇ ਵਧੀਆ, ਕੋਈ ਆਪਣਾ ਹਲਦੀ ਰੋਗ ਤਾਂ ਨਹੀਂ ਆਇਆ?
ਹਮ। ਨਾ ਨਾ ਜੀ, ਕੋਈ ਬਿਮਾਰੀ ਦੀ ਸ਼ਿਕਾਇਤ ਨਹੀਂ ਆਈ ਜੀ। ਬਹੁਤ ਵਧੀਆ ਵੈਰਾਈਟੀ ਹੈ ਜੀ।
ਪਾਣੀ ਕਿਹੋ ਜਿਹਾ ਜੀ ਆਪਣਾ ਬੋਰ ਦਾ?
ਪਾਣੀ ਤਾਂ ਜੀ ਦੋ ਨੰਬਰ ਵਾਲਾ ਹੀ ਹੈ ਜੀ ਇਹ।
ਦੋ ਨੰਬਰ ਵਾਲਾ ਜੀ।
ਹਾਂਜੀ।
ਠੀਕ ਹੈ ਜੀ। ਤੇ ਨਹਿਰ ਦਾ ਵੀ ਲੱਗਦਾ ਕੋਈ?
ਹਾਂ ਜੀ ਵੀਰ ਜੀ, ਨਹਿਰ ਦਾ ਵੀ ਲਾ ਦਿੰਦੇ ਜੀ, ਬਦਲ ਕੇ ਲਾ ਦਿੰਦੇ ਜੀ।
ਬਦਲ ਕੇ ਲੱਗ ਜਾਂਦਾ।
ਹਾਂਜੀ ਹਾਂਜੀ।
ਸਾਰੇ ਬੂਟੇ ਇੱਕ ਸਾਰ ਖੜੇ, ਕੋਈ ਰਲਾਓ ਵਾਲਾ ਕੰਮ ਤਾਂ ਹੈ ਨਹੀਂ?
ਨਹੀਂ ਨਹੀਂ ਜੀ, ਇੱਕ ਸਾਰ ਹੀ ਹੈ ਜੀ ਸਾਰੇ।
ਬਾਈ ਜੀ ਹੁਣ ਇਹ ਵਾਢੀ ਲਈ ਤਿਆਰ ਆ ਤੇ ਇਹਨੂੰ ਇੱਕ ਦੋ ਦਿਨਾਂ ਤੱਕ ਵੱਢ ਦੋ ਤੁਸੀਂ।
ਹਮ। ਹਾਂਜੀ, ਬਸ ਇੱਕ ਦੋ ਦਿਨਾਂ ਤਾਈਂ ਵੱਢ ਦਾਂਗੇ ਜੀ, ਵਢਾ ਦਾਂਗੇ।
ਹਾਂ, ਵੈਰਾਈਟੀ ਬਹੁਤ ਸੋਹਣੀ ਖੜੀ ਆ ਬਾਈ ਪੀ ਪੈਂਹਠ।
ਹਾਂਜੀ।
ਕਿਸਾਨ ਵੀਰੋ ਮੁੰਜਰਾ ਦੇਖ ਸਕਦੇ ਹੋ ਤੁਸੀਂ ਤੇ ਬਾਈ ਨਾਲ ਗੱਲਬਾਤ ਕਰਵਾਈ ਆ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤਾਂ ਕਿਸਾਨ ਵੀਰੋ, ਕਿਸਾਨ ਵੀਰ ਨਾਲ ਗੱਲਬਾਤ ਕਰਵਾਈ ਆ, ਤੁਹਾਨੂੰ ਫੀਲਡ ਦਿਖਾ ਰਹੇ ਆ ਖੇਤ ਦਾ। ਬਹੁਤ ਸੋਹਣਾ ਫੀਲਡ ਖੜਾ ਗਾ। ਤਾਂ ਜੋ ਵੀ ਕਿਸਾਨ ਵੀਰ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਦੇਖਦੇ ਹੋ, ਪਿਆਰ ਦਿੰਦੇ ਹੋ ਸਾਨੂੰ, ਸੋ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ। ਅਗਲੀ ਵੀਡੀਓ 'ਚ ਮਿਲਦੇ ਆ ਜੀ। ਸਤਿ ਸ਼੍ਰੀ ਅਕਾਲ ਜੀ।